ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਪੰਜਾਬ ਸਰਕਾਰ ਦੇ ਵੱਲੋਂ ਹਜੇ ਛੇਵੇਂ ਪੇ ਕਮਿਸ਼ਨ ਤੇ ਸੱਤਵੇਂ ਪੇ ਕਮਿਸ਼ਨ ਦੇ ਜਿਹੜੇ ਰੋਲੇ ਨੇ ਉਹ ਖਤਮ ਨਹੀਂ ਹੋਏ ਆ ਤੇ ਸੈਂਟਰ ਵਿਭਾਗ ਜਿਹੜਾ ਹੈ ਆਪਣੇ ਕਰਮਚਾਰੀਆਂ ਨੂੰ ਅੱਠਵੇਂ ਪੇ ਕਮਿਸ਼ਨ ਦੀ ਦੇਣ ਦੀ ਤਿਆਰੀ ਕਰ ਰਿਹਾ ਹੈਗਾ। ਸੋ ਉਮੀਦ ਇਹੀ ਹੈ ਵੀ ਪੰਜਾਬ ਦੇ ਵਿੱਚ ਵੀ ਇਹ ਜਿਹੜਾ ਪੇ ਕਮਿਸ਼ਨ ਹੈ, ਇਹਨੂੰ ਜਲਦੀ ਹੀ ਲਾਗੂ ਕੀਤਾ ਜਾਵੇ। ਪੰਜਾਬ ਦੇ ਵਿੱਚ ਕਦੋਂ ਹੈ ਇਹ ਅੱਠਵਾਂ ਪੇ ਕਮਿਸ਼ਨ ਲਾਗੂ ਹੋਵੇਗਾ, ਉਸ ਦੇ ਬਾਰੇ ਸਾਰੀ ਹੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਆਪਾਂ ਦਰਜਾ ਚਾਰ ਕਰਮਚਾਰੀਆਂ ਦੀ ਗੱਲ ਕਰੀਏ, ਜਿਹੜੇ ਕਿ ਗਰੁੱਪ ਡੀ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਦੀ ਹੁਣ ਸੱਤਵੇਂ ਪੇ ਕਮਿਸ਼ਨ ਦੇ ਅੰਦਰ ਅਠਾਰਾਂ ਹਜ਼ਾਰ ਬੇਸਿਕ ਬਣਦੀ ਹੈ, ਸਾਰੇ ਹੀ ਕਰਮਚਾਰੀ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਦੋ ਪੁਆਇੰਟ ਛਿਆਸੀ ਦੇ ਫਿਟਮੈਂਟ ਫੈਕਟਰ ਉਹਨਾਂ ਤੇ ਲਗਾਇਆ ਜਾਵੇਗਾ। ਜੇਕਰ ਅਠਾਰਾਂ ਹਜ਼ਾਰ ਬੇਸਿਕ ਕਿਸੇ ਵੀ ਕਰਮਚਾਰੀ ਦੀ ਬਣਦੀ ਹੈ, ਜਿਹੜਾ ਸਭ ਤੋਂ ਪੇ ਕਮਿਸ਼ਨ ਦੇ ਅੰਦਰ ਕਿਸੇ ਵੀ ਮਹਿਕਮੇ ਵਿੱਚ ਭਰਤੀ ਹੋਇਆ ਹੈ, ਤਾਂ ਉਸ ਦੀ ਜੋ ਹੈ ਅੱਠਵੀਂ ਪੇ ਕਮਿਸ਼ਨ ਵਿੱਚ ਬੇਸਿਕ ਸੈਲਰੀ ਹੈ ਇਕਵੰਜਾ ਹਜ਼ਾਰ ਚਾਰ ਸੌ ਅੱਸੀ ਹੋ ਜਾਵੇ। ਇਹ ਵੀ ਕਿਵੇਂ ਹੋਵੇਗੀ? ਕਿਉਂਕਿ ਜਦੋਂ ਆਪਾਂ ਦੋ ਪੁਆਇੰਟ ਛਿਆਸੀ ਨੂੰ ਗੁਣਾ ਕਰਦੇ ਹਾਂ ਅਠਾਰਾਂ ਹਜ਼ਾਰ ਦੇ ਨਾਲ, ਤਾਂ ਇੰਨੀ ਜੋ ਰਾਸ਼ੀ ਹੈ ਉਹ ਬਣਦੀ ਹੈ ਤੇ ਕੁੱਲ ਜੋ ਵਾਧਾ ਹੈ ਉਹ ਤੁਹਾਡੀ ਸੈਲਰੀ ਦੇ ਵਿੱਚ ਤੇਤੀ ਹਜ਼ਾਰ ਚਾਰ ਸੌ ਅੱਸੀ ਦਾ ਹੋਵੇਗਾ। ਸੋ ਬਹੁਤ ਹੀ ਜ਼ਿਆਦਾ ਵੱਡਾ ਫਰਕ ਜਿਹੜਾ ਹੈ ਪੈ ਜਾਵੇਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਸੱਤਵੇਂ ਪੇ ਕਮਿਸ਼ਨ ਵਾਲਾ ਕਰਮਚਾਰੀ ਜਿਹੜਾ ਵੀ ਦੋ ਹਜ਼ਾਰ ਵੀਹ ਤੋਂ ਬਾਅਦ ਮਹਿਕਮੇ ਵਿੱਚ ਆਇਆ ਸੀ, ਜੇਕਰ ਉਸ ਨੂੰ ਅਠਾਰਾਂ ਹਜ਼ਾਰ ਉੱਨੀ ਸੌ ਬੇਸਿਕ ਜਿਹੜੀ ਹੈ ਮਿਲਦੀ ਸੀ, ਉਸ ਨੂੰ ਡੀ ਏ ਲਗਾ ਕੇ ਵੀ ਜੋ ਉਸਦੀ ਸੈਲਰੀ ਹੈ ਲਗਭਗ ਤੀਹ ਹਜ਼ਾਰ, ਇਕੱਤੀ ਹਜ਼ਾਰ ਇਸ ਦੇ ਨੇੜੇ ਬਣ ਜਾਂਦੀ ਰਹੀ ਹੈ। ਅਤੇ ਭਾਵੇਂ ਜੋ ਡੀ ਏ ਹੈ ਅੱਠਵੇਂ ਪੇ ਕਮਿਸ਼ਨ ਲਾਗੂ ਹੋਣ ਤੋਂ ਬਾਅਦ ਜ਼ੀਰੋ ਹੋ ਜਾਵੇਗਾ, ਪਰ ਜੋ ਬੇਸਿਕ ਸੈਲਰੀ ਹੈ ਉਹ ਡੀ ਏ ਨਾਲੋਂ ਵੀ ਜ਼ਿਆਦਾ ਹੈ। ਸੋ ਬਹੁਤ ਹੀ ਵਧੀਆ ਜੋ ਫੈਸਲਾ ਹੈਗਾ ਸਰਕਾਰ ਨੇ ਇਹ ਫਿਟਮੈਂਟ ਫੈਕਟਰ 'ਤੇ ਲਗਾਉਣ ਦਾ ਕੀਤਾ ਹੈ। ਜੇਕਰ ਦੋ ਪੁਆਇੰਟ ਛਿਆਸੀ ਦਾ ਫਿਟਮੈਂਟ ਫੈਕਟਰ ਲੱਗਦਾ ਹੈ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਵੇਗਾ, ਚਾਹੇ ਪੰਜਾਬ ਦੇ ਵਿੱਚ ਵੀ ਕੋਈ ਪੁਰਾਣਾ ਮੁਲਾਜ਼ਮ ਹੈ, ਚਾਹੇ ਮੁਲਾਜ਼ਮ ਹੈ। ਹੁਣ ਆਪਾਂ ਅਗਲੇ ਜਿਹੜੇ ਲੈਵਲ ਟੂ ਕਰਮਚਾਰੀਆਂ ਦੀ ਗੱਲ ਕਰੀਏ, ਜਿਨ੍ਹਾਂ ਦੇ ਵਿੱਚ ਐਲ ਡੀ ਸੀ ਜਿਹੜੇ ਐਲ ਡੀ ਸੀ ਆ ਜਾਂਦੇ ਨੇ ਜਾਂ ਆਪਣੇ ਹੋਰ ਬਿਜਲੀ ਵਿਭਾਗ ਦੇ ਜਿਹੜੇ ਐਸ ਸੀ ਏ ਐਸ ਐਸ ਕਰਮਚਾਰੀ ਆਉਂਦੇ ਨੇ ਜਾਂ ਹੋਰ ਉੱਨੀ ਵਾਲੇ ਜਿਹੜੇ ਕਿ ਕਾਂਸਟੇਬਲ ਸਾਡੇ ਸਾਥੀ ਆ ਜਾਂਦੇ ਨੇ, ਉਹਨਾਂ ਦੀ ਜੋ ਹੁਣ ਬੇਸਿਕ ਸੈਲਰੀ ਉੱਨੀ ਹਜ਼ਾਰ ਨੌ ਸੌ ਉਹਨਾਂ ਨੂੰ ਮਿਲ ਰਹੀ ਹੈ, ਪਰ ਫਿਟਮੈਂਟ ਫੈਕਟਰ ਦੋ ਪੁਆਇੰਟ ਛਿਆਸੀ ਲੱਗਣ ਤੋਂ ਬਾਅਦ ਉਹਨਾਂ ਦੀ ਬੇਸਿਕ ਛਪੰਜਾ ਹਜ਼ਾਰ ਨੌ ਸੌ ਚੌਦਾਂ ਹੋ ਜਾਵੇਗੀ ਅਤੇ ਕੁੱਲ ਤਨਖਾਹ ਦੇ ਵਿੱਚ ਵਾਧਾ ਸੈਂਤੀ ਹਜ਼ਾਰ ਚੌਦਾਂ ਹੋ ਜਾਵੇਗਾ। ਇਸ ਤੋਂ ਬਾਅਦ ਜਿਹੜਾ ਕਿ ਜਿਹੜੇ ਲੈਵਲ ਜਿਹੜੇ ਥ੍ਰੀ ਦੇ ਕਰਮਚਾਰੀ ਨੇ, ਜਿਨ੍ਹਾਂ ਦੀ ਇੱਕੀ ਹਜ਼ਾਰ ਸੱਤ ਸੌ ਹੈ, ਉਹਨਾਂ ਦੀ ਜੋ ਬੇਸਿਕ ਹੈ ਬਾਹਠ ਸੌ ਰੁਪਏ ਹੋ ਜਾਵੇਗੀ। ਲੈਵਲ ਚਾਰ ਦੇ ਕਰਮਚਾਰੀਆਂ ਦੀ ਜਿਨ੍ਹਾਂ ਦੀ ਪੱਚੀ ਹਜ਼ਾਰ ਪੰਜ ਸੌ ਬੇਸਿਕ ਬਣਦੀ ਹੈ, ਉਹਨਾਂ ਦੀ ਜੋ ਬੀ ਜਿਹੜੀ ਬੇਸਿਕ ਹੈ ਬਹੱਤਰ ਹਜ਼ਾਰ ਨੌ ਸੌ ਤੀਹ ਬਣ ਜਾਵੇਗੀ। ਜੋ ਸੋ ਬਹੁਤ ਹੀ ਵੱਡਾ ਫਰਕ ਹੈਗਾ ਜਿਹੜਾ ਸੰਤਾਲੀ ਹਜ਼ਾਰ ਚਾਰ ਸੌ ਤੀਹ ਦਾ ਵਾਧਾ ਜੋ ਹੈ ਤਨਖਾਹ ਦੇ ਵਿੱਚ ਹੋਵੇਗਾ। ਇਸ ਤੋਂ ਬਾਅਦ ਜਿਹੜੇ ਸਾਥੀ, ਜੇਕਰ ਆਪਾਂ ਲੈਵਲ ਪੰਜ ਦੇ ਕਰਮਚਾਰੀਆਂ ਦੀ ਗੱਲ ਕਰੀਏ, ਜਿਨ੍ਹਾਂ ਵਿੱਚ ਸੀਨੀਅਰ ਕਲਰ ਕਲਰਕ ਤੇ ਹਾਈ ਲੈਵਲ ਦੇ ਟੈਕਨੀਕਲ ਸਟਾਫ ਆ ਜਾਂਦਾ ਹੈ, ਉਹਨਾਂ ਦੀ ਜੋ ਬੇਸਿਕ ਜਿਹੜੀ ਹੈ ਉਨੱਤੀ ਹਜ਼ਾਰ ਦੋ ਸੌ ਸੈਲਰੀ ਹਜੇ ਬੇਸਿਕ ਬਣਦੀ ਹੈ ਅਤੇ ਜਿਹੜਾ ਪੇ ਕਮਿਸ਼ਨ ਦੇ ਅੰਦਰ ਤੇ ਜਦੋਂ ਅੱਠ ਕਿਲੋਮੀਟਰ ਲੱਗ ਜਾਵੇ ਤਾਂ ਜਾਵੇਗਾ ਤਾਂ ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ ਤਾਂ ਉਹਨਾਂ ਦੀ ਜੋ ਬੇਸਿਕ ਹੈ ਅੱਠ ਸੌ ਤਰਾਸੀ ਹਜ਼ਾਰ ਪੰਜ ਸੌ ਬਾਰਾਂ ਹੋ ਜਾਵੇਗੀ, ਭਾਵ ਕਿ ਚੁਰੰਜਾ ਹਜ਼ਾਰ ਤਿੰਨ ਸੌ ਬਾਰਾਂ ਜਿਹੜਾ ਹੈਗਾ ਮੁੱਲ ਤਨਖਾਹ ਦੇ ਵਿੱਚ ਜਿਹੜਾ ਕਿ ਵਾਧਾ ਹੋਵੇਗਾ। ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਕਹਿ ਚੁੱਕੀ ਹਾਂ, ਜਿਵੇਂ ਕਿ ਡੀ ਏ ਜੋ ਹੈ ਜ਼ੀਰੋ ਹੋ ਜਾਏਗਾ, ਹੋਣ ਤੋਂ ਬਾਅਦ ਜੋ ਸੈਲਰੀ ਬਹੁਤ ਜ਼ਿਆਦਾ ਜਿਹੜਾ ਵਾਧਾ ਹੋ ਰਿਹਾ ਹੈ। ਹੁਣ ਦੇਖ ਲਓ, ਜੇਕਰ ਡੀ ਏ ਪੰਜਾਬ ਦੇ ਵਿੱਚ ਬਿਆਲੀ ਪਰਸੈਂਟ ਚੱਲ ਰਿਹਾ ਹੈ, ਬਿਆਲੀ ਪਰਸੈਂਟ ਡੀ ਏ ਨਾਲ ਵੀ ਇੰਨੀ ਜ਼ਿਆਦਾ ਸੈਲਰੀ ਨਹੀਂ ਬਣਦੀ ਜਿੰਨੀ ਅੱਠਵੀਂ ਪੇ ਕਮਿਸ਼ਨ ਵਿੱਚ ਸਿਰਫ ਬੇਸਿਕ ਵੀ ਬਣਦੀ ਹੈ। ਉਸ ਤੋਂ ਬਾਅਦ ਲੈਵਲ ਛੇ ਦੇ ਗੱਲ ਕਰੀਏ, ਜਿਸ ਦੇ ਵਿੱਚ ਪੈਂਤੀ ਹਜ਼ਾਰ ਚਾਰ ਸੌ ਵਾਲੇ ਕਰਮਚਾਰੀ ਆ ਜਾਂਦੇ ਨੇ, ਜਿਨ੍ਹਾਂ ਦੀ ਜੋ ਹੈ ਮੁੱਲ ਤਨਖਾਹ।